ਝੋਨੇ ਦੀ ਪਰਾਲੀ ਨੂੰ ਸਾੜਨ ਦੇ ਨਾਲ ਹੋਣ ਬਾਰੇ ਨੁਕਸਾਨਾਂ ਦੇ ਬਾਰੇ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਪਰਾਲੀ ਸਾੜਨ ਦੇ ਖਿਲਾਫ ਜਾਗਰੂਕਤਾ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੇ ਤਹਿਤ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਵਿਖਾਉਂਦੇ ਹਾਂ, ਪੁਲਿਸ ਅ, ਦੇ ਐਸਐਸਪੀ ਨਾਲ ਗੱਲਬਾਤ ਕਰਾਉਂਦੇ ਹਾਂ ਵੀ ਉਹਨਾਂ ਨੇ ਕਿਸਾਨਾਂ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ, ਕਿਵੇਂ ਉਹਨਾਂ ਦੀ ਟੀਮ ਜਿਹੜੀ ਹੈ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਨਾਲ ਮੀਟਿੰਗਾਂ ਕੀਤੀਆਂ। ਆਓ ਆਪਾਂ ਜਾਣਦੇ ਹਾਂ ਐਸਐਸਪੀ ਡਾਕਟਰ ਅਖਿਲ ਚੌਧਰੀ ਜੀ ਦੇ ਕੋਲੋਂ।
ਉੱਥੇ ਪ੍ਰੋਪਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਤੇ ਲੋਕਾਂ ਦਾ ਵੀ, ਕਿਸਾਨ ਭਰਾਵਾਂ ਦਾ ਵੀ ਚੰਗਾ ਕੋਆਪਰੇਸ਼ਨ ਮਿਲ ਰਿਹਾ ਹੈਗਾ। ਉਹ ਪੁਲਿਸ ਨੂੰ ਚੰਗਾ ਕੋਆਪਰੇਟ ਕਰ ਰਹੇ ਔਰ ਪੁਲਿਸ ਨੇ ਕਾਫੀ ਸਟਬਲ ਮੈਨੇਜਮੈਂਟ ਤੇ ਲੋਕਾਂ ਨੂੰ ਅਵੇਅਰ ਕੀਤਾ ਹੈਗਾ। ਇਸ ਦੇ ਨਾਲ ਨਾਲ ਜਿਨ ਜਿਨ ਪਾਕਟਸ ਤੇ ਹਲੇ ਅ, ਪਰਾਲੀ ਨੂੰ ਲੈ ਕੇ ਕੋਈ ਵੀ ਚੀਜ਼ ਹੈਗੀ, ਕਿਸੇ ਦਾ ਕੋਈ ਇਸ਼ੂ ਹੈਗਾ, ਉਹ ਉਹ ਅ, ਪੁਲਿਸ ਪ੍ਰਸ਼ਾਸਨ ਬੇਲਰਸ ਦੇ ਨਾਲ ਤੇ ਜੋ ਬਾਇਓਮਾਸ ਪਲਾਂਟਸ ਦੇ ਨਾਲ, ਉਹਨਾਂ ਦੇ ਨਾਲ ਵੀ ਇਹਨਾਂ ਦੀ ਕੋਆਰਡੀਨੇਸ਼ਨ ਕਰਾ ਰਿਹਾ ਹੈਗਾ। ਜੋ ਵੀ ਕੋਈ ਡੰਪ ਹੈਗਾ, ਉੱਥੇ ਤੋਂ ਜੋ ਇੰਡਸਟਰੀ ਪਾਸੇ ਕੋਈ ਅ, ਜਾਣਾ ਹੈਗਾ, ਉਹ ਪ੍ਰੋਪਰ ਲਾਈਨ ਅਪ ਕਰਾਇਆ ਗਿਆ ਹੈਗਾ। ਤੇ ਮੈਂ ਦੁਬਾਰਾ ਇੱਕ ਵਾਰ ਆਪਣੇ ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਕਿਉਂਕਿ ਇਹ ਸਾਂਝੀ ਇੱਕ ਕਲੈਕਟਿਵਲੀ ਆਪਾਂ ਇਸ ਦਾ ਹੱਲ ਕਰ ਸਕਦੇ ਹਾਂ, ਕਿਉਂਕਿ ਇਹੀ ਪਰਾਲੀ ਦਾ ਧੂੰਆਂ ਅਗਰ ਕੋਈ ਜਲਾਉਂਦਾ ਹੈਗਾ ਤਾਂ ਉਹੀ ਆਪਣੇ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਆਪਣੇ ਕਿਸਾਨ ਪਰਿਵਾਰਾਂ ਨੂੰ ਹੀ ਇੱਕ ਇਫੈਕਟ ਕਰਦਾ ਹੈਗਾ। ਇਹਦੇ ਨਾਲ ਨਾਲ ਵਿਜ਼ੀਬਿਲਿਟੀ ਘਟਦੀ ਹੈ, ਜਿਸ ਕਰਕੇ ਐਕਸੀਡੈਂਟ ਹੋਣ ਦੇ ਵੀ ਚਾਂਸ ਵੱਧ ਜਾਂਦੇ ਹੈ ਤੇ ਬਾਕੀ ਵੀ ਲੋਕਾਂ ਨੂੰ ਇਸ 'ਚ ਅਸੁਵਿਧਾ ਹੁੰਦੀ ਹੈ ਔਰ ਵਾਤਾਵਰਣ ਨੂੰ ਨੁਕਸਾਨ ਹੁੰਦਾ ਹੈ, ਪਸ਼ੂ ਪੰਛੀਆਂ ਨੂੰ ਵੀ ਨੁਕਸਾਨ ਹੁੰਦਾ ਹੈ। ਤਾਂ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਸ ਤੇ ਪ੍ਰਸ਼ਾਸਨ ਨਾਲ ਕੋਆਪਰੇਟ ਕਰਨ ਤੇ ਜੋ ਵੀ ਜਿੱਥੇ ਵੀ ਜਿਨ੍ਹਾਂ ਦੀ ਪਰਾਲੀ ਨੂੰ ਲੈ ਕੇ ਕੋਈ ਸਮੱਸਿਆ ਹੈਗੀ, ਪ੍ਰਸ਼ਾਸਨ ਨਾਲ ਲਾਈਨ ਅਪ ਕਰਕੇ, ਟਾਈ ਅਪ ਕਰਕੇ ਉਸ ਦਾ ਹੱਲ ਕਰਨ। ਤੇ ਅ, ਮੈਂ ਲੋਕਾਂ ਨੂੰ ਵੀ ਧੰਨਵਾਦ ਕਰਦਾ ਹੈਗਾ ਕਿ ਉਹਨਾਂ ਨੇ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨਾਲ ਚੰਗਾ ਜੋ ਹੈਗਾ ਸਹਿਯੋਗ ਕੀਤਾ ਹੈਗਾ। ਤੇ ਅ, ਸਾਡੇ ਆਫੀਸਰਸ ਜੋ ਹੈਗੇ ਸਾਰੇ ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਜੋ ਹੈਗੇ ਫੀਲਡ 'ਚ ਜੁਆਇੰਟ ਲੈਵਲ ਤੇ ਪੈਟਰੋਲਿੰਗ ਟੀਮਸ ਤੇ ਪਰਾਲੀ ਪ੍ਰੋਟੈਕਸ਼ਨ ਫੋਰਸ ਸਾਰੀ ਅ, ਸ਼ਾਮ ਨੂੰ ਵੀ ਤੇ ਜੋ ਵੀ ਡੇ ਟਾਈਮ ਤੇ ਵੀ ਫੀਲਡ 'ਚ ਹੀ ਹੈਗੀ ਹੈ। ਆਲਮੋਸਟ ਪੰਜਾਹ ਪਰਸੈਂਟ ਪੁਲਿਸ ਫੋਰਸ ਜੋ ਹੈ ਜ਼ਿਲ੍ਹੇ ਦੀ ਹੈ, ਇਸ ਇਫੈਕਟਿਵ ਸਟਰੈਂਥ ਦੀ, ਉਹ ਫੀਲਡ 'ਚ ਹੀ ਲਗਾਈ ਗਈ ਹੈ ਤਾਂ ਕਿ ਕਿਸੇ ਨੂੰ ਵੀ ਇਸ ਮੁੱਦੇ ਤੇ ਪ੍ਰੋਬਲਮ ਨਾ ਆਏ। ਧੰਨਵਾਦ।